ਧੂਰੀ 'ਚ NRI Surinder Singh Nijjar ਹੁਣਾਂ ਦੇ ਵੱਲੋਂ ਅੱਖਾਂ ਦਾ ਕੈਂਪ ਲਗਵਾਇਆ ਗਿਆ ਔਰ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਸੀ, ਜਿਨ੍ਹਾਂ ਨੇ ਚੈੱਕਅਪ ਵੀ ਕਰਵਾਇਆ ਔਰ ਮੌਕੇ ਦੇ ਉੱਪਰ ਉਹਨਾਂ ਦਾ ਇਲਾਜ ਵੀ ਕਰਾਇਆ ਗਿਆ। ਬਾਈ ਕਰਤਾਰ ਚੀਮਾ ਹੁਣੀ ਵੀ ਪਹੁੰਚੇ ਨੇ ਇੱਥੇ, ਗੱਲਬਾਤ ਇਹਨਾਂ ਨਾਲ ਵੀ ਕਰਦੇ ਹਾਂ। ਬਾਈ, ਕਿਵੇਂ ਦੇਖਦੇ ਹੋ? ਸਭ ਤੋਂ ਪਹਿਲਾਂ ਤਾਂ ਇੱਕ ਬਹੁਤ ਵੱਡਾ ਸ਼ਾਨਦਾਰ ਉਪਰਾਲਾ, ਤੁਸੀਂ ਜਾ ਕੇ ਵੀ ਆਏ ਹੋ, ਸਟੇਜ ਤੇ ਵੀ ਤੁਸੀਂ ਮਿਲ ਕੇ ਵੀ ਆਏ ਹੋਵੋਗੇ ਲੋਕਾਂ ਨੂੰ, ਕੀ ਲੱਗਿਆ, ਕੀ ਮਹਿਸੂਸ ਹੋਇਆ ਤੁਹਾਨੂੰ?
ਮਹਿਸੂਸ ਨਾ ਇੱਕ ਮਤਲਬ ਲੋਕਾਂ ਦੀ ਜਿਹੜੀ ਰੂਹ ਹੈ ਹਨਾ, ਪਤਾ ਕਿੰਨੀ ਦੁਖੀ ਆ ਕਿੰਨੀ ਨਹੀਂ ਹਨਾ। ਮੇਨ ਗੱਲ ਹੈਗੀ ਅੱਖਾਂ। ਜਦੋਂ ਸਾਡੀਆਂ ਅੱਖਾਂ ਚਲੀਆਂ ਜਾਂਦੀਆਂ ਨੇ ਤਾਂ ਸਾਡਾ ਜਹਾਨ ਚਲਿਆ ਜਾਂਦਾ, ਆਪਾਂ ਕਹਿੰਦੇ ਹਾਂ ਹਨਾ। ਸੋ ਜੇ ਅੱਖਾਂ ਹੀ ਨਹੀਂ ਹੈਗੀਆਂ ਤਾਂ ਵੀਡੀਓ ਦਾ ਕੋਈ ਮੁੱਲ ਹੀ ਨਹੀਂ, ਇਹਨੂੰ ਦੇਖਾਂਗੇ ਕਿਵੇਂ? ਸਾਡੇ ਚੰਗੇ ਕੱਪੜਿਆਂ ਦਾ ਕੋਈ ਮੁੱਲ ਨਹੀਂ, ਸਾਡੇ ਹੁਸਨ ਦਾ ਕੋਈ ਮੁੱਲ ਨਹੀਂ, ਚੰਗੀਆਂ ਨਜ਼ਾਰਿਆਂ ਦਾ ਕੋਈ ਮੁੱਲ ਨਹੀਂ, ਸਮੁੰਦਰਾਂ ਦਾ ਕੋਈ ਮੁੱਲ ਨਹੀਂ, ਪਹਾੜਾਂ ਦਾ ਕੋਈ ਮੁੱਲ ਨਹੀਂ, ਘਰਾਂ ਦਾ ਕੋਈ ਮੁੱਲ ਨਹੀਂ, ਛੱਪਰਾਂ ਦਾ ਕੋਈ ਮੁੱਲ ਨਹੀਂ, ਕੁਛ ਰਹਿ ਹੀ ਨਹੀਂ ਜਾਂਦਾ ਹੈਗਾ ਸਾਨੂੰ। ਮੈਨੂੰ ਐਂ ਲੱਗਦਾ ਜੇ ਅਸੀਂ ਵੇਖ ਹੀ ਨਹੀਂ ਸਕਦੇ, ਉਦੋਂ ਇਕੱਲੇਪਣ ਦਾ ਜਿਹੜਾ ਖੂਹ ਆ ਉਹ ਮੈਂ ਨਹੀਂ ਸੋਚ ਸਕਦਾ ਹਨਾ। ਆਪਾਂ ਕਹਿੰਦੇ ਆ ਮੈਂ ਇਕੱਲਾ, ਮੇਰੀ ਕੋਈ ਸੁਣਦਾ ਨਹੀਂ, ਜਾਂ ਦਿਲ ਟੁੱਟਿਆ ਹੋਇਆ, ਜਾਂ ਘਰ ਦੇ ਨਹੀਂ ਹੈਗੇ, ਫੈਮਿਲੀ ਨਹੀਂ, ਪਰ ਜੇ ਅੱਖਾਂ ਨਹੀਂ ਹੈਗੀਆਂ ਮੈਂ ਕਹਿੰਦਾ ਯਾਰ ਕੁਝ ਵੀ ਨਹੀਂ ਹੈਗਾ ਨਾ। ਸੋ ਇੱਥੇ ਹਜ਼ਾਰਾਂ ਦੀ ਤਾਦਾਦ 'ਚ ਲੋਕ ਆਏ ਆ ਕੈਂਪ ਦੇ ਵਿੱਚ ਦੇਖਣ ਲਈ ਕਿ ਕੁਛ ਕਰਾਉਣ ਲਈ ਆਪਣਾ ਹਨਾ, ਬੁਕਿੰਗ ਸੀ, ਲੱਖਾਂ ਦੇ ਮਤਲਬ ਹਜ਼ਾਰਾਂ ਦੇ ਆਪਰੇਸ਼ਨ ਹੋਏ ਆ, ਸਿਲਾਈ ਮਸ਼ੀਨਾਂ ਵੰਡੀਆਂ ਗਈਆਂ, ਜਿਹੜੇ ਵਿਸਾਖੀਆਂ ਤੇ ਚੱਲ ਕੇ ਆਏ ਉਹ ਸਾਈਕਲ ਲੈ ਕੇ ਗਏ ਆ ਹਨਾ, ਟਰਾਈਸਾਈਕਲ ਦਿੱਤੇ ਗਏ ਆ, ਉਹ ਚੱਲ ਕੇ ਗਏ ਆ। ਜਿਹਨੂੰ ਤੁਰਨਾ ਔਖਾ ਉਹ ਸਫ਼ਰ ਘੰਟਿਆਂ ਦੇ ਹਿਸਾਬ ਨਾਲ ਤੈਅ ਕਰਨ ਲੱਗ ਜਾਵੇ ਹਨਾ, ਚਾਹੇ ਉਹ ਸਾਈਕਲ ਆ ਜਾਂ ਕਿਵੇਂ ਵੀ ਚੀਜ਼ ਦਿੱਤੀ ਹੈ ਨਾ, ਉਹ ਤੋਂ ਵੱਡੀ ਦੁਆ ਕੌਣ ਦਊਗਾ? ਜਿਹਨੂੰ ਅੱਖਾਂ ਮਿਲ ਜਾਣ ਉਦੋਂ ਵੱਡੀ ਦੁਆ ਕੌਣ ਦਊਗਾ ਹਨਾ? ਜਿਹਨੂੰ ਘਰ ਦੇ ਵਿੱਚ ਰੁਜ਼ਗਾਰ ਮਿਲ ਜੇ ਉਹਦੇ ਜਿੰਨੀ ਦੁਆ ਕੌਣ ਦਊਗਾ? ਤੇ ਜਿੱਥੇ ਘਰ ਮਿਲ ਜੇ, ਸਾਰੀ ਉਮਰ ਲੰਘ ਜਾਂਦੀ ਸਾਡੇ ਕਮਾਉਂਦੇ ਦੀ ਯਾਰ, ਅਗਲਾ ਕਹਿੰਦਾ ਤੇਰੇ ਕੋਲ ਗੱਡੀ ਵੱਡੀ ਹੈ, ਜੇ ਘਰ ਨਹੀਂ ਬਣਾਇਆ ਤਾਂ ਕੁਝ ਵੀ ਨਹੀਂ ਬਣਾਇਆ। ਸ਼ਰੀਕੇ ਸਮਾਜ 'ਚ ਹੀ ਨਹੀਂ ਗਿਣਦੇ ਕਿ ਇਹਦੇ ਕੋਲ ਤਾਂ ਘਰ ਨਹੀਂ ਹੈਗਾ, ਕਿਰਾਏ ਤੇ ਬੈਠਾ। ਸੋ ਜਿਨ੍ਹਾਂ ਕੋਲ ਘਰ ਨਹੀਂ ਉਹਨਾਂ ਨੂੰ ਆਪਣਾ ਕਹਿਣ ਨੂੰ ਘਰ ਦੇਣਾ, ਨਾ ਕਿ ਘਰ ਦੇ ਤਾ ਕਿ ਕਿਰਾਇਆ ਜਾਂ ਹੋਰ, ਆਪਣਾ ਕਹਿਣ ਨੂੰ ਘਰ ਦੇਣਾ, ਚਾਹੇ ਦੋ ਕਮਰਿਆਂ ਦਾ ਹੋਵੇ, ਇੰਨਾ ਸਕੂਨ ਦੇਣਾ ਹਨਾ। ਇਹ ਪੈਸੇ ਨਾਲ ਨਹੀਂ ਆਉਂਦਾ, ਇਹ ਨਿੱਝਰ ਬਾਈ ਵਰਗੇ ਦੀ ਸੋਚ ਨਾਲ ਆਉਂਦਾ ਤੇ ਦਿਲ ਨਾਲ ਆਉਂਦਾ। ਅਰਬਾਂ ਰੁਪਏ ਦੀ ਕਮਾਈ ਦੇ ਵਿੱਚੋਂ ਜੇਬ 'ਚ ਹੱਥ ਪਾਉਣ ਦਾ ਦਿਲ ਹੋਣਾ ਚਾਹੀਦਾ ਹੈ ਨਾ। ਅਸੀਂ ਇਹੋ ਜਿਹੇ ਬੰਦੇ ਵੀ ਵੇਖੇ ਆ ਜਿਹੜੇ ਪ੍ਰਾਈਵੇਟ ਜੈਟਾਂ ਦੇ ਸਫ਼ਰ ਕਰਦੇ ਆ, ਪਰ 5 ਰੁਪਏ ਦੇ ਸਮੋਸੇ ਲਈ ਵੀ ਦੂਜੇ ਅੱਗੇ ਹੱਥ ਕਰ ਦਿੰਦੇ, ਯਾਰ ਮੇਰੇ ਤਾਂ ਹੈ ਨਹੀਂ, ਸਾਡਾ ਤਾਂ ਸਾਰਾ ਪ੍ਰਾਪਰਟੀ 'ਚ ਲੱਗਿਆ ਹੋਇਆ, ਸਾਡਾ ਇੱਥੇ ਲੱਗਿਆ ਹੋਇਆ ਨਾ। ਸੋ ਇਹ ਉਪਰਾਲਾ ਬਹੁਤ ਵਧੀਆ ਤੇ ਉਪਰਾਲੇ, ਇਹ ਲੰਗਰ ਸਿਰਫ ਪੰਜਾਬ 'ਚ ਹੀ ਲੱਗਦੇ ਆ, ਇਹ ਕਿਤੇ ਹੋਰ ਨਹੀਂ ਲੱਗਦੇ। ਇਸ ਗੁਰੂ ਦੀ ਬਖਸ਼ਿਸ਼ ਆ ਸਾਨੂੰ, ਉਹਦਾ ਬਖਸ਼ਿਆ ਹੋਇਆ ਸਾਨੂੰ ਲੰਗਰ, ਚਾਹੇ ਅਸੀਂ ਹਰ ਚੀਜ਼ ਨੂੰ ਲੰਗਰ ਦੇ ਰੂਪ ਵਿੱਚ ਹੀ ਦੇਖਦੇ ਹਾਂ, ਚਾਹੇ ਕੋਈ ਵੀ ਚੀਜ਼ ਵੰਡੀਏ ਹੈ ਨਾ, ਚਾਹੇ ਕਿਤੇ ਦੁਨੀਆ ਦੇ ਵਿੱਚ ਹੜ੍ਹ ਆਏ ਹੋ ਜਾਣ, ਅਸੀਂ ਉੱਥੇ ਪਹੁੰਚਦੇ ਹਾਂ, ਪੰਜਾਬੀ ਉੱਥੇ ਪਹੁੰਚਦੇ ਆ, ਅਸੀਂ ਸਾਰੇ ਜੋ ਸਿੱਖ ਹਾਂ ਉੱਥੇ ਪਹੁੰਚਦੇ ਹਾਂ ਤੇ ਸਿੱਖਦੇ ਵੀ ਹਾਂ, ਉਦੋਂ ਅੱਗੇ ਹੋਰ ਕਿੱਥੇ ਪਹੁੰਚਣਾ ਹੈਗਾ। ਤੇ ਜੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਲੰਗਰ ਲੱਗ ਰਹੇ ਨੇ ਜਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇੱਕ ਦੂਜੇ ਦੀਆਂ ਹੈਲਪਾਂ ਹੋ ਰਹੀਆਂ, ਤਾਂ ਉੱਥੇ ਹੀ ਹੁੰਦੀਆਂ ਨੇ ਜਿੱਥੇ ਪੰਜਾਬੀ ਪਹੁੰਚੇ ਆ।
ਕਿਰਤ ਕਰੋ ਤੇ ਵੰਡ ਛਕਣ ਦੀ ਪ੍ਰਥਾ ਜੋ ਸਾਨੂੰ ਸਾਡੇ ਗੁਰੂਆਂ ਨੇ ਦਿੱਤੀ ਆ, ਬਹੁਤ ਵਿਰਲੇ ਲੋਕ ਨੇ ਜਿਹੜੇ ਉਹਨੂੰ ਅੱਗੇ ਤੋਰਦੇ ਪਏ ਨੇ। ਇਹ ਸਾਨੂੰ ਦਿੱਤਾ ਗਿਆ ਜਜ਼ਬਾ, ਕਿਰਤ ਕਰਕੇ ਆਪ ਕਮਾਉਣਾ ਤੇ ਆਪ ਕਮਾਇਆ ਹੋਇਆ ਧਨ ਵੰਡ ਕੇ ਛਕਣਾ, ਇਹਦੇ ਲਈ ਵੀ ਬਹੁਤ ਵੱਡਾ ਜਿਗਰਾ ਚਾਹੀਦਾ। ਜਿਗਰਾ ਤਾਂ ਓਡਾ ਵੀ ਸੀ ਜਿਹੜੇ ਸਾਡੇ ਤਾਂ ਪਰਿਵਾਰ ਵਾਰ ਗਏ, ਹੈ ਨਾ। ਤੇ ਕਮ ਸੇ ਕਮ ਇਹ ਚੀਜ਼ ਨੂੰ ਅਸੀਂ ਕਿਸੇ ਨਾ ਕਿਸੇ ਤਰੀਕੇ, ਕਿਸੇ ਨਾ ਕਿਸੇ ਜ਼ਰੀਏ ਅਸੀਂ ਅੱਗੇ ਰੱਖਿਆ ਹੋਇਆ ਹੈ ਕਿ ਅਸੀਂ ਸਾਰਿਆਂ ਦੀ ਮਦਦ ਕਰਨੀ ਹੈ, ਅਸੀਂ ਰਲ ਕੇ ਮਿਲਣਾ। ਤੇ ਮੈਂ ਚਾਹੁੰਦਾ ਵੀ ਇਹ ਜਜ਼ਬਾ ਜਿਹੜੇ ਬਾਹਰ ਵੱਸਦੇ ਪੰਜਾਬੀ ਨੇ, ਕੈਨੇਡਾ ਵਸਦੇ, ਉਹਨਾਂ 'ਚ ਵੀ ਆ ਜੇ। ਆਪਸ 'ਚ ਰਲ ਮਿਲ ਕੇ ਜੇ ਕੋਈ ਜਾਂਦਾ, ਉਹਨੂੰ ਪਿਆਰ ਨਾਲ ਮਿਲ ਕੇ, ਕਿਸੇ ਨੂੰ ਹੋਰ ਵੀ ਤਾਂ ਲੰਗਰ ਦੇਣਾ ਕਰਨਾ, ਉਹਦੀ ਮਦਦ ਕਰਕੇ ਉਹਨੂੰ ਸੈੱਟ ਕਰ ਦਿਓ, ਉਦੋਂ ਵੱਡਾ ਕੀ ਹੈ, ਕਿਸੇ ਦਾ ਪਰਿਵਾਰ ਪਲਦਾ, ਠੀਕ ਹੈ। ਤੇ ਪਰ ਸਾਡੇ ਇੱਥੋਂ ਗਿਆ ਪੰਜਾਬੀਆਂ ਨਾਲ ਨਫ਼ਰਤ ਆਪਣੇ ਪੰਜਾਬੀ ਕਰਦੇ ਨੇ, ਇਹ ਥੋੜ੍ਹਾ ਜਿਹਾ ਗਲਤ ਹੋ ਰਿਹਾ। ਇਹ ਚੀਜ਼ ਮੈਂ ਇੱਥੋਂ ਸਿੱਖਦਾ ਆ ਕੇ ਕਿ ਜੇ ਅਸੀਂ ਆਪਣਿਆਂ ਨੂੰ ਇੱਥੇ ਸਿਲਾਈ ਮਸ਼ੀਨਾਂ ਵੰਡ ਸਕਦੇ ਹਾਂ, ਲੱਖਾਂ ਲੋਕਾਂ ਨੂੰ ਅੱਖਾਂ ਦੇ ਸਕਦੇ ਹਾਂ, ਤਾਂ ਉੱਥੇ ਜਿਹੜੇ ਗਏ ਨੇ ਸਾਡੇ ਬੱਚੇ, ਉਹ ਵੀ ਮਜਬੂਰੀ ਵਸ ਦੇਸ਼ ਛੱਡ ਕੇ ਗਏ ਆ, ਉਹ ਐਂ ਤਾਂ ਨਹੀਂ ਗਏ, ਹੈ ਨਾ। ਉੱਥੇ ਕਿਉਂ ਨਹੀਂ ਮਦਦ ਕਰਦੇ ਸੀ ਉਹਨਾਂ ਦੀ?
ਵੀਡੀਓ ਬਹੁਤ ਆਉਂਦੀਆਂ, ਕਹਿੰਦੇ ਆਪਣੇ ਹੀ ਆਪਣਿਆਂ ਦੀਆਂ ਟੰਗਾਂ ਖਿੱਚੀ ਜਾਂਦੇ ਵੀ ਨਵੇਂ ਆ ਸਟੂਡੈਂਟ ਜੀ ਆ ਗਏ ਆ, ਆਹ ਨਵੇਂ ਬੰਦੇ ਕਿਉਂ ਆ ਗਏ ਆ। ਕੁਛ ਕੁਛ ਇੱਕ ਬੰਦੇ ਹੈਗੇ ਆ, ਸਾਰੇ ਤਾਂ ਨਹੀਂ।
ਹਾਂ, ਪਰ ਉਹ ਵੀ ਤਾਂ ਸਾਡੇ ਆਪਣੇ ਹੀ ਗਏ ਨੇ, ਮਜਬੂਰੀ ਵਸ ਗਏ ਆ। ਤੇ ਯੂਥ ਜਾ ਕੇ ਜੇ ਉੱਥੇ ਹੁੱਲੜਬਾਜੀ ਕਰਦਾ, ਉਹਦਾ ਸੁਭਾਅ ਹੈ ਕਿ ਤੁਹਾਡੇ ਬੱਚੇ ਨਹੀਂ ਕਰਦੇ, ਹੈ ਨਾ। ਜੇ ਤੁਹਾਡਾ ਬੱਚਾ ਕਿਸੇ ਨੂੰ ਪੱਥਰ ਮਾਰ ਕੇ ਆਉਂਦਾ, ਕੁਛ ਕਰੇ, ਖੁਸ਼ ਹੁੰਦੇ ਹੋ, ਮੁੰਡੇ ਦੀ ਦਲੇਰੀ ਨਾਲ ਹੁੰਦੇ ਹੋ, ਹੈ ਨਾ। ਸ਼ਾਇਦ ਤੁਸੀਂ ਅੱਜ ਕੱਲ੍ਹ ਵੀ ਪੰਜਾਬੀ ਕੁੜੀ ਦੀ ਗੱਲ ਕਰਨ ਨੂੰ ਸੰਗਦੇ ਹੋਣ ਵੀ ਸਾਡੀ ਕੁੜੀਆਂ ਕਰਦੇ, ਪਰ ਮੁੰਡਾ ਜੇ ਕੰਮ ਕਰਦਾ ਤਾਂ ਹੱਲਾਸ਼ੇਰੀ ਦਿੰਦੇ ਆ। ਉਹ ਵੀ ਇੱਥੋਂ ਅਰਮਾਨ ਲੈ ਗਏ ਤਾਂ ਜਵਾਨੀਆਂ ਨਹੀਂ ਚੜ੍ਹੇ ਉਹ, ਹਜੇ ਤਾਂ ਉਹਨਾਂ ਨੂੰ ਮਾਂ ਪਿਓ ਦੀ ਗੋਦ ਚੋਂ ਨਿਕਲ ਕੇ ਉੱਥੇ ਕਮਾਉਣ ਲਈ ਭੇਜਤਾ। ਕੀ ਹੁੰਦੀ 18 ਸਾਲ ਦੀ ਉਮਰ, 20 ਸਾਲ ਦੀ ਉਮਰ, ਜਾ ਕੇ ਉੱਥੇ ਭਾਂਡੇ ਮਾਂਜਣੇ ਲੋਕਾਂ ਦੇ ਜੂਠੇ, ਤੇ ਫਿਰ ਇੱਥੋਂ ਪਿਛਲੇ ਵੀ ਮੰਗਣ ਲੱਗ ਜਾਂਦੇ ਵੀ ਲਿਆਓ ਕੀ ਕਮਾਇਆ, ਹੈ ਨਾ। ਸੋ ਇਹ ਜੋ ਸਾਡੇ ਗੁਰੂਆਂ ਨੇ ਸਾਨੂੰ ਦਿੱਤਾ ਹੈ, ਇੱਥੇ ਨਹੀਂ ਅਸੀਂ ਭੁੱਲ ਰਹੇ ਪੰਜਾਬ ਦੇ ਵਿੱਚ, ਤੁਸੀਂ ਉੱਥੇ ਵੀ ਨਾ ਭੁੱਲੋ।
ਔਰ ਹੋਰ ਬਾਕੀ NRI's ਨੂੰ ਵੀ ਕੀ ਕਹੋਗੇ, ਕਿਉਂਕਿ ਹਾਲਾਂਕਿ ਤੁਸੀਂ ਜ਼ਿਕਰ ਵੀ ਕੀਤਾ ਕਿ ਹੋਰ ਬਹੁਤ ਸਾਰੇ ਲੋਕ ਨਿੱਝਰ ਸਾਹਿਬ ਵਰਗੇ ਹੋਣਗੇ, ਵੱਡੀਆਂ ਵੱਡੀਆਂ ਕੰਪਨੀਆਂ ਪੰਜਾਬੀਆਂ ਨੇ ਖੜ੍ਹੀਆਂ ਕੀਤੀਆਂ, ਡੰਕਾ ਮਨਵਾਇਆ ਪੰਜਾਬੀਆਂ ਨੇ ਪੂਰੀ ਦੁਨੀਆ ਦੇ ਵਿੱਚ, ਕਿ ਉਹ ਲੋਕ ਵੀ ਥੋੜ੍ਹਾ ਬਹੁਤ ਇਸ ਤਰੀਕੇ ਦੇ ਨਾਲ ਮੈਨੂੰ ਲੱਗਦਾ ਚੈਰਿਟੀ ਕਰਨ ਤਾਂ ਮੈਨੂੰ ਲੱਗਦਾ ਅੱਜ 10,000 ਲੋਕਾਂ ਦਾ ਇਲਾਜ ਬਾਈ ਹੋ ਗਿਆ ਹੋਣਾ, ਜਾਂ 10,000 ਲੋਕ ਔਰ 7,000 ਲੋਕਾਂ ਨੂੰ ਨਿੱਝਰ ਸਾਹਿਬ ਨੇ ਇਕੱਲਿਆਂ ਨੇ ਘਰ ਪਵਾ ਕੇ ਦੇ ਦਿੱਤੇ ਆ।
ਘਰ ਦੀ ਛੱਤ, ਮੈਂ ਤਾਂ ਉਹੀ ਕਹਿੰਦਾ ਵੀ ਆਪਣਾ ਘਰ ਸਕੂਨ, ਹੈ ਨਾ। ਇੱਕ ਪੰਛੀ ਕਿਤੇ ਚਾਰ ਡੱਕੇ ਇਕੱਠੇ ਕਰਕੇ ਉੱਥੇ ਹੀ ਆਂਡੇ ਦੇਣੇ ਜਾਂ ਆਪਣੇ ਬੱਚੇ ਦੇਣੇ ਪਸੰਦ ਕਰਦਾ, ਜੋ ਆਪ ਬਣਾਉਂਦਾ ਆਲਣੇ ਉਸੇ 'ਚ ਹੀ ਦਿੰਦਾ, ਕਿਸੇ ਦੇ 'ਚ ਨਹੀਂ ਜਾ ਕੇ ਦਿੰਦਾ ਹੈਗਾ, ਤੇ ਨਾ ਕੋਈ ਕਿਸੇ ਨੂੰ ਦੇਣ ਦਿੰਦਾ। ਤੇ ਕਿਸੇ ਦੇ ਘਰ ਨੂੰ, ਫੈਮਿਲੀ ਨੂੰ ਛੱਤ ਦੇਣੀ, ਰੋਟੀ ਦੇਣੀ ਜਾਂ ਹੋਰ ਦੇਣੀ, ਤੇ ਉਹ ਅਕਾਲ ਪੁਰਖ ਵੀ ਉਹਨਾਂ ਬੰਦਿਆਂ 'ਤੇ ਮਿਹਰਬਾਨ ਹੁੰਦਾ ਹੈ ਕਿ ਮੇਰੀ ਸਜਾਈ ਹੋਈ ਦੁਨੀਆ ਨੂੰ ਜਿਹੜੀ ਹੋਰ ਸਜਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਬਰਬਾਦ ਕਰਨ ਵਾਲੇ ਤਾਂ ਬਹੁਤ ਆਏ ਤੇ ਬਹੁਤ ਚਲੇ ਗਏ, ਠੀਕ ਹੈ, ਉਹਨਾਂ ਦਾ ਨਾਂ ਨਿਸ਼ਾਨ ਵੀ ਨਹੀਂ ਅੱਜ ਤੱਕ ਦੁਨੀਆ ਦੇ ਵਿੱਚ ਹੈਗਾ। ਪਰ ਜਿਹੜੇ ਧਰਮ ਦੀਆਂ ਨੀਹਾਂ ਰੱਖ ਗਏ ਜਾਂ ਲੋਕਾਂ ਦੀਆਂ ਮਦਦਾਂ ਕਰ ਗਏ, ਹਜ਼ਾਰਾਂ ਲੋਕਾਂ ਦੇ ਦਿਲਾਂ ਵਿੱਚ ਵੱਸ ਗਏ, ਹੈ ਨਾ, ਉਹਨਾਂ ਦਾ ਨਾਂ ਰਹਿੰਦੀ ਦੁਨੀਆ ਤੱਕ ਰਹਿੰਦਾ।
ਨਾਂ ਕਮਾਉਣ ਲਈ ਸਹੀ, ਚਾਹੇ ਸੇਵਾ ਲਈ ਸਹੀ, ਕਿਸੇ ਲਈ ਵੀ ਸਹੀ, ਸਾਨੂੰ ਕਿਰਤ ਕਰੋ ਤੇ ਵੰਡ ਛਕੋ ਦਾ ਸਿਧਾਂਤ ਨਹੀਂ ਭੁੱਲਣਾ ਚਾਹੀਦਾ। ਚਾਹੇ ਅਸੀਂ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਬੈਠੇ ਹਾਂ, ਤਾਂ ਹੀ ਅਸੀਂ ਸਰਵਾਈਵ ਕਰਾਂਗੇ, ਤਾਂ ਹੀ ਅਸੀਂ ਘੱਟ ਦੀ ਗਿਣਤੀ ਦੇ ਵਿੱਚੋਂ ਬਰਾਬਰ ਤੇ ਆਵਾਂਗੇ। ਅਸੀਂ ਇਹਨਾਂ ਚੀਜ਼ਾਂ ਦੇ ਵਿੱਚ ਹੀ ਸ਼ਰਮ ਕਰਦੇ ਹਾਂ। ਲਾਲਚਾਂ ਦੀਆਂ ਪੰਡਾਂ ਸਾਡੇ ਸਿਰ ਬੰਨ੍ਹੀਆਂ ਨੇ, ਪੰਜਾਬੀ ਬੋਲਣ ਸਾਨੂੰ ਸ਼ਰਮ ਆਉਂਦੀ ਆ, ਠੀਕ ਹੈ। ਇਹਦਾ ਮਤਲਬ ਕੀ ਹੈ ਕਿ ਅਸੀਂ ਪੰਜਾਬ ਜਾਂ ਆਪਣੀ ਬੋਲੀ ਨੂੰ ਜਾਂ ਆਪਣੇ ਲੋਕਾਂ ਨੂੰ ਬਰਬਾਦ ਕਰਦੇ ਜਾਂ ਬਰਬਾਦੀ ਹੋਣਾ ਦੇਖਦੇ ਹਾਂ। ਦੂਜਿਆਂ ਦੀ ਬੋਲੀ ਬੋਲ ਕੇ, ਪਹਿਰਾਵਾ ਬੋਲ ਕੇ ਉਹਨਾਂ 'ਚ ਜਾ ਕੇ ਸਾਡੀ ਸ਼ਾਨ ਬਣ ਜੂ, ਉਹ ਵੀ ਤੁਹਾਨੂੰ ਰਿਫਿਊਜੀ ਸਮਝਣਗੇ ਕਿ ਬਾਹਰੋਂ ਆ ਕੇ ਸਾਡੀ ਰੀਸ ਕਰਨ ਲੱਗੇ ਆ। ਨਾ ਆਪਣਿਆਂ ਦੇ ਨਾ ਬਾਹਰਲਿਆਂ ਦੇ, ਕਿਸੇ ਪਾਸੇ ਨਹੀਂ ਰਹੋਗੇ। ਸੋ ਸਾਡੀ ਕੌਮ ਨੂੰ ਨਿੱਝਰ ਸਾਹਿਬ ਵਾਂਗੂ ਆਪਸ ਦੇ ਵਿੱਚ ਇੱਕ ਦੂਜੇ ਦੀ ਮਦਦ ਕਰਨੀ ਚਾਹੀਦੀ ਆ, ਊਚ ਨੀਚ ਧਰਮ ਸਾਰੀ ਚੀਜ਼ ਨੂੰ ਛੱਡ ਕੇ, ਠੀਕ ਹੈ। ਤੇ ਮਤਲਬ ਇਹ ਚੀਜ਼ਾਂ ਨੇ ਜਿਹੜੀਆਂ ਸਾਨੂੰ ਸਮਝਣ ਦੀ ਲੋੜ ਆ। ਮੈਂ ਬੋਲ ਰਿਹਾ ਇੱਥੇ, ਬੋਲਣਾ ਸੌਖਾ ਹੋ ਸਕਦਾ ਮੈਂ ਜ਼ਿੰਦਗੀ 'ਚ ਇਹਨੂੰ 5% ਅਪਲਾਈ ਕਰਾਂ, ਪਰ ਮੈਂ ਜੇ 5% ਵੀ ਅਪਲਾਈ ਕਰੂੰਗਾ ਤਾਂ ਮੈਂ ਖੁਸ਼ਕਿਸਮਤ ਹੋਊਂਗਾ।
ਠੀਕ ਹੈ ਬਾਈ, ਬਹੁਤ ਧੰਨਵਾਦ, thank you so much. ਤਾਂ ਬਾਈ ਕਰਤਾਰ ਚੀਮਾ ਹੋਣੀ ਸੀਗੇ ਸਾਡੇ ਨਾਲ ਔਰ ਇਹਨਾਂ ਨੇ ਕਿਹਾ ਕਿ ਜਿੱਥੇ ਵੀ ਦੁਨੀਆ ਦੇ ਵਿੱਚ ਪੰਜਾਬੀ ਰਹਿ ਰਹੇ ਨੇ, ਉਹ ਇਹਨਾਂ ਨੂੰ ਚਾਹੀਦਾ ਹੈ ਕਿ ਘੱਟੋ ਘੱਟ ਆਪੋ ਆਪਣੇ ਬੰਦਿਆਂ ਦੇ ਨਾਲ ਖੜਿਆ ਜਾਵੇ ਔਰ ਕਿਉਂਕਿ ਗੁਰੂ ਸਾਹਿਬ ਜਿਹੜਾ ਸਾਨੂੰ ਸਿਧਾਂਤ ਸਿਖਾ ਕੇ ਗਏ ਆ ਔਰ ਸਾਨੂੰ ਗੁਰੂਆਂ ਦੇ ਫਲਸਫੇ ਤੇ ਚੱਲ ਕੇ ਉਹਨਾਂ ਦੇ ਫਲਸਫੇ ਨੂੰ ਅੱਗੇ ਵਧਾਉਣਾ ਚਾਹੀਦਾ। ਕੈਮਰਾ ਪਰਸਨ ਬਲਜਿੰਦਰ ਦੇ ਨਾਲ ਵਿਕਰਮ ਸਿੰਘ, pro Punjab TV, Dhuri.